ਵੀਰੇ, ਇਹ 2015 ਮਾਡਲ tractor ਹੈ, 1670 ਘੰਟੇ ਚੱਲਿਆ ਹੋਇਆ tractor.
ਹਾਂਜੀ। ਹੂੰ।
ਪਿਛਲੇ ਟਾਇਰ ਇਹਨੂੰ ਨਾਲ ਦੇ ਆ 65 ਤੋਂ 70 ਪੈਸੇ, ਸਾਰਾ ਓਰੀਜਨਲ ਪੇਂਟ ਦਾ, ਕਲੱਚ ਤੱਕ tractor ਦਾ ਸ਼ੀਲਡ ਹੈ।
ਠੀਕ। ਜੋ ਹੈਗਾ ਯਾਨੀ ਕਿ ਆਪਾਂ ਦੱਸਾਂਗੇ ਵੀ।
ਆਪਾਂ ਦੱਸਾਂਗੇ ਵੀਰੇ, ਓਹਲਾ ਕੋਈ ਨਹੀਂ ਕਿਸੇ ਚੀਜ਼ ਦਾ ਰੱਖਣਾ, ਕੋਈ ਲਵੇ ਨਾ ਲਵੇ ਆਪਾਂ ਤੋਂ ਚੀਜ਼, ਹਾਂ ਗੱਲ, ਪਰ ਜੋ ਚੀਜ਼ ਆਪਾਂ ਦੱਸ ਕੇ ਦੇਣੀ ਹੈ।
ਠੀਕ ਹੈ ਜੀ। ਹੂੰ।
ਜਿਹੜੇ ਬੰਦੇ ਨੇ ਖੇਤੀ ਕਰਨੀ ਹੈ ਉਹਦੇ ਵਾਸਤੇ ਇਦੂ ਬੈਸਟ tractor ਕੋਈ ਨਹੀਂ।
ਹੂੰ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ।
ਹੂੰ। ਜੀ ਹੂੰ।
Engine, gear, lift, diesel pump, ਅਗਲਾ ਹਿੱਸਾ ਸਭ ਟੌਪ ਦਾ ਜੀ।
ਹੂੰ। ਸਭ ਟੌਪ ਦਾ ਜੀ।
ਹਾਂ
ਲੈ ਵੀ ਮਿੱਤਰੋ, ਖੜਿਆਂਗੇ ਪਿੰਡ ਦਿਆਉਣ ਦੇ ਵਿੱਚ ਬਰਾੜ tractor ਵਾਲਿਆਂ ਦੇ ਕੋਲੇ। ਬਾਈਆਂ ਕੋਲੇ ਬਾਈ ਹੁੰਦੇ ਨੇ ਇਕੱਲੇ FarmTrac ਤੇ ਰੇਟ ਬਾਈ ਵਿੱਚ ਵਿੱਚ ਨਾ ਤੁਸੀਂ ਬੁਲਟ ਤੋਂ ਵੀ ਸਸਤਾ tractor ਲੈ ਕੇ ਜਾ ਸਕਦੇ ਹੋਗੇ। ਕਿਉਂ ਬਾਈ ਜੀ?
ਹਾਂਜੀ,
ਤੇ ਕੁਆਲਿਟੀ ਹੋਊਗੀ ਇੱਕ ਨੰਬਰ, ਵਧੀਆ tractor ਹੋਣਗੇ। ਠੀਕ ਹੈ ਜੀ। ਬਾਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਕਰ ਦਾਂਗੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਕੋਲੇ ਆਉਣ ਤੇ।
ਧੰਨਵਾਦ ਬਾਈ ਜੀ। ਹਾਂਜੀ ਹਾਂਜੀ।
ਆਪਣਾ ਦਿਉਣ ਪਿੰਡ ਹੈ ਜੀ, ਬਠਿੰਡੇ ਤੋਂ 10 ਕਿਲੋਮੀਟਰ ਹੈ ਤੇ ਮੁਕਤਸਰ ਤੋਂ 32 ਕਿਲੋਮੀਟਰ ਹੈ।
ਹਾਂ
ਰੋਡ ਦੇ ਉੱਪਰ ਆਪਣੀ ਦੁਕਾਨ ਹੈ ਜੀ, ਜਮਾ ਰੋਡ ਦੇ ਉੱਪਰ, ਬਾਬਾ ਫਰੀਦ ਯੂਨੀਵਰਸਿਟੀ ਤੋਂ 1 ਕਿਲੋਮੀਟਰ ਮੁਕਤਸਰ ਵਾਲੀ ਸਾਈਡ ਆ ਕੇ।
ਹਾਂ, ਜਮਾ ਰੋਡ ਦੇ ਉੱਤੇ। ਹੂੰ। ਠੀਕ ਹੈ ਜੀ।
ਹਾਂਜੀ, 2008 ਦੇ 5ਵੇਂ ਮਹੀਨੇ ਦੀ 11 ਤਰੀਕ ਤੋਂ ਕੰਮ ਕਰਦੇ ਹਾਂ।
ਕਿੰਨਾ ਟਾਈਮ ਹੋ ਗਿਆ ਆਪਾਂ tractor ਨਾਲ ਕੰਮ ਕਰ? ਠੀਕ ਹੈ ਜੀ। ਇਕੱਲੇ ਆਪਣੇ ਕੋਲ ਇਹੀ ਕਿਉਂ ਹੁੰਦੇ ਨੇ ਜੀ, ਕਾਰਨ ਕੀ ਹੈ ਇਹਨਾਂ ਦਾ?
ਇਹਦਾ ਕਾਰਨ ਇਹ ਹੈ ਵੀ ਸ਼ੁਰੂ ਤੋਂ ਜੀ, ਮੰਨ ਲਓ ਵੀ ਮੇਰੇ ਜਨਮ ਤੋਂ ਲੈ ਕੇ ਸਾਡੇ ਘਰੇ ਫੋਰਡ ਰਿਹਾ ਹੈ, ਬਸ ਉਹ ਇੱਕ ਜਿਵੇਂ ਨਹੀਂ ਮੋਹ ਕਿਸੇ ਚੀਜ਼ ਨਾਲ, ਆਪਣਾ ਮੋਹ ਹੀ ਹੈ ਇਹਦੇ ਨਾਲ।
ਹੂੰ। ਹਾਂਜੀ। ਹੂੰ। ਹਾਂ ਜੀ, ਠੀਕ ਆ।
ਹੁਣ ਵੀ ਆਪਣੇ ਕੋਲੇ ਘਰੇ ਆਪਾਂ 1974 ਚ 3000 ਨਵਾਂ ਕਢਾਇਆ ਸੀ, ਉਹ ਹਜੇ ਵੀ ਹੈਗਾ।
ਹੂੰ। ਠੀਕ ਆ।
ਇੱਕ ਆਪਣੇ ਕੋਲੇ 17 ਮਾਡਲ FarmTrac 60 ਹੈ 4 ਵੀਲ, ਉਹ ਵੀ ਆਪਣਾ ਘਰੇ।
ਹੂੰ।
ਜਿਹੜੀ ਅਸੀਂ ਆਪਦੀ ਖੇਤੀ ਕਰਦੇ ਹਾਂ ਉਹਦੇ ਲਈ ਵੀ ਇਹੀ tractor ਰੱਖੇ ਹੋਏ।
ਠੀਕ ਆ। ਹੂੰ। ਠੀਕ ਹੈ ਜੀ। ਕਿਵੇਂ ਹੁੰਦਾ tractor, ਕਿਵੇਂ ਹੁੰਦਾ, ਆਪਾਂ ਇਹਦੀ ਗੱਲਬਾਤ ਕਰੀਏ?
ਬਾਈ ਜੀ ਪਤਾ ਕੀ ਹੈ, ਜਿਹੜੇ ਬੰਦੇ ਨੇ ਖੇਤੀ ਕਰਨੀ ਹੈ ਉਹਦੇ ਵਾਸਤੇ ਇਦੂ ਬੈਸਟ tractor ਕੋਈ ਨਹੀਂ।
ਹੂੰ। ਹੂੰ। ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ।
ਹੂੰ। ਹੂੰ।
ਜਿਵੇਂ ਉਹ ਅੱਗੇ ਸਿਆਣੇ ਬਜ਼ੁਰਗ ਕਹਿੰਦੇ ਸੀਗੇ ਨਾ, ਕਹਿੰਦੇ ਜੇ ਫੋਰਡ ਖੇਤ 'ਚ ਖਰਾਬ ਖੜਾ ਹੋਵੇ ਤੇ ਕੋਲ ਦੀ ਬੰਦਾ ਲੰਘ ਜੇ, ਅਗਲਾ ਦੂਜੇ ਨੂੰ ਨਾਲ ਨੂੰ ਕਹਿੰਦਾ ਹੋ ਦੇਖੋ ਇਹ ਫੋਰਡ ਖੜਾ।
ਹੂੰ। ਹੂੰ। ਹਾਂ, ਠੀਕ ਹੈ, ਸਹੀ ਗੱਲ ਆ।
ਠੀਕ ਹੈ ਜੀ, ਭਾਵੇਂ ਦੀ ਉਹ ਖਰਾਬ ਹੀ ਹੁੰਦਾ ਸੀ। ਤੇ ਜੇ ਕੋਈ ਹੋਰ ਕੰਪਨੀਆਂ ਦਾ tractor ਕੋਈ ਨਹੀਂ ਮਾੜਾ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ ਗੱਲ, ਪਰ ਜਿਵੇਂ ਫੋਰਡ ਦਾ ਪੁਰਾਣੇ ਟਾਈਮ ਤੋਂ ਆਪ ਦਾ ਹੀ ਇੱਕ ਰੁਤਬਾ ਜਿਹਾ ਬਣਿਆ ਹੋਇਆ, ਜਿਵੇਂ ਇਹੀ ਚੀਜ਼ ਆ, ਜਿਵੇਂ ਹੁਣ ਘਰੇ ਖੜਾ, ਘਰੇ ਖੜਾ ਵੀ ਸੋਹਣਾ ਲੱਗੂਗਾ।
ਹਾਂ, ਸਹੀ ਗੱਲ ਹੈ। ਹਾਂ, ਰੁਤਬਾ ਦੀ ਹੈ ਜੀ। ਹਾਂ, ਸੋਹਣਾ ਲੱਗੂਗਾ ਜੀ। ਹੂੰ।
ਹਾਂ, ਫਿਰ ਇਹ ਜਿਵੇਂ ਕਹਿੰਦੇ ਆ ਬੁੱਕਲ 'ਚ ਰਹਿ ਕੇ ਚੱਲਦਾ ਬੰਦਾ, ਸਾਰੀ ਦਿਹਾੜੀ ਚਲਾਈ ਚੱਲੇ, ਕੋਈ ਲੱਤ ਨਹੀਂ ਦੁਖਦੀ, ਕੋਈ ਬਾਂਹ ਨਹੀਂ ਦੁਖਦੀ।
ਹੂੰ। ਠੀਕ ਆ। ਤੇ ਹੋਰ ਬਾਈ, ਇਹਦਾ ਖਰਚਾ ਖੁਰਚਾ ਕਿਵੇਂ ਹੁੰਦਾ FarmTrac ਦਾ ਜੀ?
ਖਰਚਾ ਜਿਹੜਾ FarmTrac ਦਾ ਵੀਰੇ, ਘੰਟੇ ਦਾ 5 ਤੋਂ 6 ਲੀਟਰ ਖਾਣਾ, ਉਹ ਆਪਣੀ ਚਲਾਈ ਤੇ ਹੈ।
ਹਾਂਜੀ, ਆਪਣੀ ਚਲਾਈ ਤੇ ਡਿਪੈਂਡ ਕਰਦਾ।
ਆਪਾਂ ਇਹਨੂੰ ਔਖਾ ਕਰੀ ਚੱਲ ਗਏ, ਆਪਾਂ ਓਵਰ ਰੇਸ ਤੇ ਵਾਹੀ ਚੱਲ ਗਏ, ਇਹਨੇ ਵੱਧ ਖਾ ਜਾਣਾ।
ਹੂੰ। ਹੂੰ। ਠੀਕ ਹੈ।
ਆਪਾਂ ਇਹਨੂੰ ਸਹੀ ਕੰਪਨੀ ਅਕੋਰਡਿੰਗ ਵਾਹਾਂਗੇ 1800 2000 ਚੱਕਰ ਤੇ, ਇਹਨੇ ਓਨਾ ਕੁ ਖਾਣਾ ਜੀ।
ਹੂੰ। ਹੂੰ। ਠੀਕ ਠੀਕ ਹੈ ਜੀ।
ਹਾਂਜੀ, ਅੱਜ ਆਪਣੇ ਕੋਲੇ ਹੈਗੇ ਆ ਜੀ FarmTrac 10 tractor.
ਕਿੰਨੇ tractor ਨੇ ਅੱਜ ਆਪਣੇ ਕੋਲ ਫਾਰਮ ਟਰੈਕ ਦੇ?
ਹਾਂਜੀ
ਠੀਕ ਹੈ ਬਾਈ ਜੀ। ਪਹਿਲਾ tractor ਹੈ ਜੀ। ਹਾਂਜੀ, ਦੱਸੋ ਇਹਦੇ ਬਾਰੇ ਜੀ।
ਵੀਰੇ, ਇਹ 2015 ਮਾਡਲ tractor ਹੈ, 1670 ਘੰਟੇ ਚੱਲਿਆ ਹੋਇਆ tractor.
ਹਾਂਜੀ। ਹੂੰ।
ਪਿਛਲੇ ਟਾਇਰ ਇਹਨੂੰ ਨਾਲ ਦੇ ਆ 65 ਤੋਂ 70 ਪੈਸੇ, ਸਾਰਾ ਓਰੀਜਨਲ ਪੇਂਟ ਦਾ, ਕਲੱਚ ਤੱਕ tractor ਦਾ ਸ਼ੀਲਡ ਹੈ, ਕਲੱਚ ਨੂੰ ਚਾਬੀ ਨਹੀਂ ਲੱਗੀ।
ਠੀਕ ਠੀਕ ਹੈ ਜੀ। ਹੂੰ।
FarmTrac ਦਾ ਸਭ ਤੋਂ ਪਹਿਲਾਂ ਕਲੱਚ ਖੁੱਲਦਾ, ਨਾਲ ਦਾ ਕਲੱਚ ਹੈ ਜੀ।
ਕਿਆ ਗੱਲ ਹੈ ਨਾਲ ਦਾ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਹਾਂ, ਸਾਫ ਸੁਥਰਾ tractor ਹੈ ਜੀ।
ਬਾਕੀ ਸਾਫ਼ ਪਿਆ tractor ਪੂਰਾ ਵਧੀਆ, ਤੇਲ ਤੂਲ ਯਾਨੀ ਕਿ ਕੁਝ ਨਹੀਂ ਹੈਗਾ।
ਨਾ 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 ਨਾ,
ਹਾਂ, ਵਧੀਆ tractor ਪਿਆ ਬਾਈ। ਇਧਰੋਂ ਦਿਖਾ ਦੇ ਮਿੱਤਰੋ, ਦੇਖ ਸਕਦੇ ਹੋ।
ਡੀਜ਼ਲ ਡੂਜ਼ਲ ਪੰਪ, ਨਿਓਇਲਾਂ ਵਗੈਰਾ ਸਭ ਸ਼ੀਲਡ ਹੈ ਜੀ, ਕੋਈ ਚੀਜ਼ ਨਹੀਂ ਖੁੱਲੀ ਹੋਈ tractor ਦੀ।
ਸਾਫ਼ ਪਿਆ ਹੈਗਾ। ਠੀਕ ਹੈ ਜੀ।
ਫਲੈਂਕਾਂ ਸ਼ੈਂਕਾਂ ਬਾਡੀ ਦਾ ਜੀ ਸਾਰਾ ਸਾਫ ਸੁਥਰਾ tractor ਹੈ ਜੀ।
ਵਧੀਆ tractor ਪਿਆ ਮਿੱਤਰੋ, ਦੇਖ ਸਕਦੇ ਹੋਗੇ। ਕਿੰਨੇ ਰੁਪਏ ਡਿਮਾਂਡ ਹੈ ਇਹਦੀ tractor ਦੀ?
4,45,000 ਵੀਰੇ ਡਿਮਾਂਡ ਕਰਦੇ ਆ, ਮੌਕੇ ਤੇ 4.25 ਲੱਖ ਦਾ tractor ਦੇ।
ਠੀਕ ਹੈ, ਮੌਕੇ ਤੇ ਕਿੰਨੇ ਦਾ ਬਣ ਜੂ? ਲੈ ਵੀ 4.25 ਲੱਖ ਰੁਪਏ ਦਾ ਬਣ ਜੂਗਾ tractor, ਦੇਖ ਸਕਦੇ। ਤੇ ਅਗਲਾ ਜੀ FarmTrac 60 ਬਾਰੇ।
ਇਹ 2005 ਮਾਡਲ ਹੈ ਜੀ ਤੇ ਡਬਲ ਕਲੱਚ tractor ਹੈ ਜੀ ਇਹ, ਸਾਰਾ ਓਰੀਜਨਲ ਆ।
ਹਾਂਜੀ। ਠੀਕ ਹੈ ਜੀ।
ਟਾਇਰ ਇਹਦੇ ਫਰੰਟ ਜਮਾ ਨਵੇਂ ਆ ਜੀ।
ਜਮਾ ਨਵੇਂ ਆ ਨਾ tractor.
ਹਾਂਜੀ, ਆਹ ਦੇਖ ਲਓ ਮੂੰਹਣੀ ਉੱਪਰ ਖੜੀਆਂ।
ਠੀਕ ਆ,
ਪਿਛਲੇ ਟਾਇਰ ਇਹਦੇ 14 ਨੂੰ 28 ਦੇ 90 ਪੈਸੇ ਆ ਜੀ।
ਠੀਕ ਹੈ ਜੀ।
ਇਹ ਮਾਡਲ ਦੇ ਨਾ ਬਾਈ ਜੀ 2001 ਤੋਂ ਲੈ ਕੇ 18 20 ਤੱਕ ਪੇਪੜੀ ਦੀ ਸ਼ਿਕਾਇਤ ਆਈ ਆ।
ਸ਼ਿਕਾਇਤ ਆਈ ਹੈ।
ਬਾਹਰੋਂ ਬਾਹਰੋਂ ਕੱਲੀ ਸ਼ੋ ਪੇਂਟ ਹੈ, ਕੰਪਨੀ ਦਾ ਪੇਂਟ ਵੱਜਿਆ ਹੋਇਆ, ਕੋਈ ਦੇਸੀ ਪੇਂਟ ਨਹੀਂ ਵੱਜਿਆ ਹੋਇਆ।
ਠੀਕ ਆ।
ਬਾਕੀ ਸਾਰਾ tractor ਓਰੀਜਨਲ ਆ, ਬਾਡੀ, ਰਿਮ, ਮਗਰਾੜ ਜੀ, ਉਹਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ ਜੀ। ਕਾਗਜ਼ ਪੱਤਰ ਪੂਰੇ ਵਧੀਆ ਮੈਮ?
ਕਾਗਜ਼ ਪੱਤਰ ਓਕੇ, ਫਸਟ ਓਨਰ ਹੀ ਹੈ ਜੀ। ਹਾਂ, ਤਕਰੀਬਨ ਆਪਣੇ ਕੋਲੇ ਇੱਕ tractor ਹੀ ਸੈਕੰਡ ਓਨਰ ਹੈ, ਨਹੀਂ ਸਾਰੇ ਫਸਟ ਓਨਰ ਹੈ ਜੀ।
ਫਸਟ ਓਨਰ ਹੈ ਜੀ। ਫਸਟ ਓਨਰ ਨੇ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਰੇਟ ਇਹਦਾ ਜੀ?
ਰੇਟ ਵੀਰੇ 2.45 ਡਿਮਾਂਡ ਕਰਦੇ ਆ, 2,30,000 ਦਾ tractor ਦੇ ਦਿਆਂਗੇ।
ਹਾਂਜੀ। ਲੈ ਵੀ 2,30,000 ਰੁਪਏ ਹੋ ਜਾਊਗਾ, ਬਾਕੀ ਆ ਜਿਓ ਮੌਕੇ ਤੇ ਵੀ ਮਾਨਤਾਨ ਹੋ ਜਾਊਗਾ।
ਹਾਂਜੀ,
ਅਗਲਾ ਇਹ ਜੀ, ਇਹ ਜਮੀ ਨਵਾਂ ਲੱਗਦਾ ਜੀ।
ਇਹ ਵੀਰੇ ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ, ਕੈਸ਼ ਦਾ tractor ਹੈ, 2014 ਮਾਡਲ ਹੈ, EPI tractor ਹੈ, ਮੋਟੀਆਂ ਟੂਬਾਂ ਵਾਲਾ।
ਹਾਂਜੀ ਹਾਂਜੀ। 14 ਮਾਡਲ ਹੈ। ਸਹੀ ਗੱਲ ਹੈ ਜੀ। ਦੇਖ ਸਕਦੇ ਹੋ ਮਿੱਤਰੋ।
ਠੀਕ ਹੈ ਜੀ, ਕਿਉਂਕਿ ਇਹ ਮੋਟੀਆਂ ਟੂਬਾਂ ਦਾ ਮਤਲਬ ਇਹ ਸੀਗਾ ਜੀ, ਇੱਕ ਤਾਂ ਇਹਦਾ ਜਿਹੜਾ ਕਰਾਊਂਡ ਪਿਨੀਅਨ ਹੈ ਉਹ ਖਰਾਬ ਨਹੀਂ ਹੁੰਦਾ।
ਹਾਂ।
ਜਿਵੇਂ ਛੋਟੇ ਹਿੱਸੇ ਥੋੜ੍ਹੀ ਜਿਹੀ ਦਿੱਕਤ ਆਈ ਸੀ FarmTrac ਨੂੰ, ਇਹਦੇ 'ਚ ਆਈ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਜਿਵੇਂ ਟਰਾਲੀ ਵਾਲਾ ਜ਼ਿਆਦਾ ਏਰੀਆ, ਜਿਹਦੇ ਕੋਈ ਵੱਡੀਆਂ ਟਰਾਲੀਆਂ ਜਿਵੇਂ ਹੁਣ ਕੋਈ 14 ਫੁੱਟੀ, 16 ਫੁੱਟੀ, 18 ਫੁੱਟੀ ਪਾਉਂਦੇ ਆ, ਉਹ ਉਹਨਾਂ ਲਈ ਜ਼ਿਆਦਾ ਬੈਸਟ ਹੈ।
ਹੂੰ ਹੂੰ ਹਾਂ, ਜ਼ਿਆਦਾ ਬੈਸਟ ਹੈ ਜੀ।
ਇਹਦੀ ਤੋੜ ਭੰਨ ਜਮਾਂ ਹੀ ਨਹੀਂ ਹੈਗੀ ਇਸੇ। ਬਾਕੀ ਸਾਰਾ tractor ਓਰੀਜਨਲ ਪੇਂਟ ਦਾ, ਨਾਲ ਦੇ ਟਾਇਰ ਆ tractor ਨੂੰ, ਫਰੰਟ ਵਾਲੇ ਦੁਬਾਰਾ ਚੌੜੇ ਜੇ ਪਾਏ ਹੋਏ ਆ ਜੀ, ਤੁਸੀਂ ਚੈੱਕ ਕਰ ਲਓ।
ਠੀਕ ਹੈ ਜੀ। ਨਾਲ ਦੇ ਟਾਇਰ ਹੈ ਜੀ।
ਇੰਜਨ ਗੇਅਰ ਪੂਰਾ ਵਧੀਆ ਵੀਰੇ।
ਠੀਕ ਹੈ ਜੀ। ਕਿਵੇਂ ਰੇਟ ਕਿਵੇਂ ਇਹਦਾ ਜੀ?
ਰੇਟ ਵੀਰ ਜੀ ਇਹਦਾ ਡਿਮਾਂਡ ਕੁਛ ਕਰੀ ਚੱਲੀ ਆ, ਆਪਾਂ 4,10,000 ਦਾ tractor ਦੇ ਦਿਆਂਗੇ।
ਲੈ ਵੀ 4,10,000 ਰੁਪਏ ਦਾ। ਅਗਲਾ ਜੀ।
ਇਹ ਹੈਗਾ FarmTrac 65, 2008 ਮਾਡਲ ਹੈ, 8 ਦੇ ਵਿੱਚ ਫੁੱਲ ਟੌਪ ਵਾਲਾ ਮਾਡਲ ਹੈ।
ਹਾਂਜੀ। ਫੁੱਲ ਟੌਪ ਵਾਲਾ ਮਾਡਲ ਹੈ।
ਤੇਲ ਬ੍ਰੇਕ ਹੋ ਗਿਆ, ਡਿਸਟ੍ਰੀਬਿਊਟਰ ਡਬਲ ਹੋ ਗਿਆ, ਪਾਵਰ ਦੇ ਵਿੱਚ ਹੋ ਗਿਆ ਜੀ, ਟਾਇਰ ਹੋ ਗਏ 75 80 ਪੈਸੇ, ਇੰਜਨ ਗੇਅਰ ਪੂਰਾ ਵਧੀਆ tractor.
ਠੀਕ ਠੀਕ ਹੈ ਜੀ। ਠੀਕ ਹੈ ਜੀ। ਪੂਰੀਆਂ ਸਹੂਲਤਾਂ ਨੇ ਸਾਰੀਆਂ ਜਿੰਨੀਆਂ ਹੁੰਦੀਆਂ ਨੇ tractor ਦੇ ਵਿੱਚ।
ਹਾਂ, ਸਾਰੀਆਂ ਸਹੂਲਤਾਂ ਹੈ tractor 'ਚ, ਸਾਰਾ tractor ਓਰੀਜਨਲ ਆ ਜੀ।
ਠੀਕ ਹੈ ਜੀ। ਸਾਫ਼ ਪਿਆ ਪੂਰਾ, ਇਹ ਗੱਲ ਨਹੀਂ ਤੇਲ ਤੋਂ।
ਹਾਂ, ਸਿਰਫ ਇੱਕ ਗਿੱਠ ਥੋਂ ਮਗਰਾੜ ਬਾਹਰਲੇ ਪਾਸਿਓਂ ਇੰਨਾ ਹੋਇਆ ਵਾ।
ਅੱਛਾ, ਜੋ ਹੈਗਾ ਯਾਨੀ ਕਿ ਆਪਾਂ ਦੱਸਾਂਗੇ ਵੀ।
ਹਾਂ, ਆਪਾਂ ਦੱਸਾਂਗੇ ਵੀਰੇ, ਓਲਾ ਕੋਈ ਨਹੀਂ ਕਿਸੇ ਚੀਜ਼ ਦਾ ਰੱਖਣਾ, ਕੋਈ ਲਵੇ ਨਾ ਲਵੇ ਆਪਾਂ ਤੋਂ ਚੀਜ਼।
ਠੀਕ ਹੈ ਜੀ।
ਹਾਂ ਗੱਲ, ਪਰ ਜੋ ਚੀਜ਼ ਆਪਾਂ ਦੱਸ ਕੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ,
ਬਾਕੀ ਹੋਰ ਕੋਈ tractor ਬਾਰੇ ਜੀ? ਅਪੋਲੋ ਵਾਲੇ ਹੁੰਦੇ ਨੇ ਟਾਇਰ।
ਅਪੋਲੋ ਦੇ ਜਿਹੜੇ ਮਹਿੰਗੇ ਵਰਾਟ ਦੇ ਟਾਇਰ ਆ, ਉਹ ਟਾਇਰ ਆ ਜੀ tractor ਨੂੰ।
ਠੀਕ ਹੈ ਜੀ। ਇਹ ਅਪੋਲੋ ਵਾਲੇ ਟਾਇਰ ਪਏ ਨੇ, ਦੇਖ ਸਕਦੇ ਹੋ।
ਹਾਂਜੀ,
ਕੀ ਰੇਟ ਕੀ ਇਹਦਾ ਜੀ?
ਰੇਟ ਇਹਦਾ 2,95,000 ਰੁਪਈਆ ਬਾਈ ਜੀ।
ਲੈ ਵੀ 2,95,000 ਰੁਪਇਆ ਹੋ ਜੂ ਮੌਕੇ ਤੇ ਮਾਨਤਾਨ ਕੋਈ?
ਹਾਂ, 2,80,000 ਦਾ tractor ਦੇ ਦਾਂਗੇ।
ਲੈ ਵੀ 280 ਦਾ ਬਾਈ ਜੀ ਮੌਕੇ ਤੇ ਬਣ ਜੂਗਾ। ਅੱਗੇ ਜੀ।
ਇਹ
ਇਹ 1998 ਮਾਡਲ tractor ਹੈ ਵੀਰੇ, A to Z original ਹੈ, ਇਕੱਲਾ ਬੰਪਰ ਪੇਂਟ ਹੋਇਆ ਵਾ ਬਸ, ਕਿਤੇ ਵੀ tractor ਦੇ ਕਲਮ ਨਹੀਂ ਹੈਗੀ ਕਿਤੇ ਵੀ।
98 ਮਾਡਲ ਆ। ਠੀਕ ਹੈ ਜੀ। ਆ ਬਾਕੀ ਰੰਗ ਰੁੰਗ ਉਵੇਂ ਉਤਰਿਆ ਨਾ ਜਿਵੇਂ ਹੈਗਾ ਨਾ ਓਰੀਜਨਲ।
ਜੋ ਫਿੱਟ ਗਿਆ ਫਿੱਟ ਗਿਆ ਧੁੱਪ ਨਾਲ, ਐ ਨਹੀਂ ਹੈਗਾ ਵੀ ਕਿਤੋਂ ਪੇਂਟ ਹੋਇਆ ਹੋਊਗਾ ਜਾਂ ਕਿਤੇ ਕੋਈ ਡੈਂਟਿੰਗ ਹੋਈ ਆ tractor ਦੇ, ਜਾਂ ਬਾਡੀ ਦੇਖੋ tractor ਦੀ, ਸਾਰੀ ਇੱਕੋ ਜੀ ਬਾਡੀ ਆ।
ਹਾਂ, ਸਾਫ ਪਈ ਹੈ ਜਮਾ ਨਾ, ਸਹੀ ਗੱਲ ਹੈ।
ਹਾਂ,
ਤੇ ਆ ਟਾਇਰ ਘੱਟ ਨੇ ਨਾ ਇਹਦੇ?
ਟਾਇਰ ਇਹਦੇ ਜੀ 14 9 28 ਦੇ ਸਹੀ 40 ਪੈਸੇ ਨੇ ਜੀ।
40 ਪੈਸੇ ਨੇ ਜੀ।
ਅਗਲੇ ਟਾਇਰ ਇਹਦੇ 80 ਪੈਸੇ, ਬਿਰਲਾ ਕੰਪਨੀ ਦੇ, ਚਾਰੇ ਕੰਪਨੀ ਦੇ ਟਾਇਰ ਹੈ।
ਠੀਕ ਹੈ ਜੀ।
ਗੱਲ ਪਰ ਕੁਆਲਿਟੀ ਬਹੁਤ ਵਧੀਆ ਵੀਰੇ, ਮਾਡਲ ਦੇ ਹਿਸਾਬ ਨਾਲ ਕੁਆਲਿਟੀ ਬਹੁਤ ਹੀ ਜ਼ਿਆਦਾ ਟੌਪ ਦੀ ਆ tractor ਦੀ।
ਕੁਆਲਿਟੀ। ਠੀਕ ਹੈ ਜੀ।
ਨਹੀਂ ਇਹ ਮਾਡਲ ਭੰਨੇ ਤੋੜੇ ਪਏ ਆ ਲੋਕਾਂ ਦੇ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਇੰਜਣ ਉਂਜਣ ਪੂਰਾ ਵਧੀਆ ਇੰਜਣ ਉਂਜਣ।
ਵਿੱਚੋਂ ਵੀ ਐਂ ਆ, mechanical, engine, gear, lift, diesel pump, ਅਗਲਾ ਹਿੱਸਾ ਸਭ ਟੌਪ ਦਾ ਜੀ।
ਸਭ ਟੌਪ ਦਾ ਇਹ।
ਹਾਂ,
ਠੀਕ ਹੈ ਜੀ। ਕਿੰਨੇ ਰੁਪਏ ਦਾ ਬਣ ਜੂਗਾ ਜੀ ਇਹ?
1,65,000 ਰੁਪਈਆ ਡਿਮਾਂਡ ਕਰਦੇ ਜੀ, 1.5 ਲੱਖ ਦਾ ਦੇ ਦਿਆਂਗੇ।
ਹਾਂਜੀ, ਠੀਕ ਹੈ ਜੀ। ਉਹੀ ਆ ਗਿਆ ਬੁਲਟ ਦੇ ਰੇਟ ਤੋਂ ਘੱਟ ਚ ਬਾਈ ਇਹ tractor ਆ ਗਿਆ।
ਹਾਂ ਬਸ, ਹਾਂਜੀ।
ਬਾਕੀ ਹੋਰ ਵੀ ਨੇ। ਇਹ
ਇਹ ਵੀ 1998 ਮਾਡਲ ਹੈ ਜੀ।
ਵੀ 98 ਆ ਗਿਆ ਜੀ।
ਇਹ ਜਿਹੜਾ ਬੰਦਾ ਮੰਨ ਲਓ ਪੰਜਾਬ ਦਾ ਜ਼ਿਆਦਾ ਸ਼ੌਕੀਨ tractor ਵਾਲੀ ਗੱਲ ਆ, ਇਹ ਉਹ ਚੀਜ਼ ਹੈ।
ਠੀਕ ਹੈ ਜੀ। ਪੰਜਾਬ ਨੰਬਰ ਆ ਗਿਆ ਇਹ।
ਪੰਜਾਬ ਨੰਬਰ ਹੈ, ਸੈਕੰਡ ਓਨਰ ਨਾ ਇਹ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਵੀ ਇੱਕ tractor ਆਪਣੇ ਕੋਲੇ ਸੈਕੰਡ ਓਨਰ, ਉਹ ਇਹ ਹੈ।
ਹਾਂ ਜੀ, ਉਹ ਆ ਇਹ।
ਹਾਂਜੀ, ਅਗਲੇ ਟਾਇਰ ਇਹਦੇ ਜਮਾਂ ਬ੍ਰਾਂਡ ਨਿਊ ਨਵੇਂ ਆ ਜੀ, ਪਿਛਲੇ ਟਾਇਰ ਇਹਦੇ ਅੱਧੇ ਆ ਅਪੋਲੋ ਕੰਪਨੀ ਦੇ ਜੀ।
ਠੀਕ ਹੈ ਜੀ। ਜਮਾਂ ਨਵੇਂ ਆ ਜੀ। ਠੀਕ ਹੈ ਜੀ।
ਹਾਂਜੀ, ਇੰਜਨ ਗੇਅਰ ਪੂਰਾ ਜੀ, ਰੰਗ ਸਾਰਾ ਓਰੀਜਨਲ ਹੈ।
ਬਾਕੀ ਇੰਜਣ ਉਂਜਣ ਪੂਰਾ ਵਧੀਆ ਹੈ। ਹਾਂਜੀ, ਓਰੀਜਨਲ tractor ਨਾ ਜਮਾਂ।
ਹਾਂਜੀ, ਨਜਾਇਜ਼ ਵਧੀਆ ਕੁਆਲਿਟੀ ਆ tractor ਦੀ, ਕੋਈ ਇਹ ਨਹੀਂ ਹੈਗਾ।
ਹਾਂ ਜੀ, ਦਿਖਾ ਦਿਓ।
ਦੇਖੋ,
ਇਹ ਵੀ ਵਿੱਚੋਂ ਦੇਖ ਸਕਦੇ ਹੋਗੇ। ਬੈਟਰੀ ਬਾਹਰ ਰੱਖੀ ਹੋਈ ਹੈ ਇਹਦੀ? ਅੱਛਾ, ਬੈਟਰੀ ਬਾਹਰ ਰੱਖੋ।
ਹਾਂ ਬਾਹਰ ਰੱਖੀ ਹੋਈ ਹੈ। ਆਹ ਦੇਖੋ, ਆਹ ਚੀਜ਼ਾਂ ਸਾਰੀਆਂ ਮੋਹਰਾਂ ਮੂਹਰਾਂ ਸਾਰੀਆਂ 1998 ਦੀਆਂ ਜੀ, ਸਾਰੀਆਂ ਉਵੇਂ ਕੰਪਨੀ ਦੀਆਂ ਪਈਆਂ ਜੀ।
ਸਹੀ ਗੱਲ ਆ ਵੀ ਸਾਰਾ ਓਰੀਜਨਲ ਆ ਨਾ।
ਹਾਂਜੀ,
ਕਿਵੇਂ ਰੇਟ ਕਿਵੇਂ ਆ ਬਈ ਇਹਦਾ?
ਰੇਟ ਇਹਦਾ 1,75,000 ਰੁਪਈਆ ਜੀ।
ਲੈ ਵੀ 1,75,000 ਰੁਪਇਆ ਤੇ ਬਣੂ ਕਿੰਨੇ ਦਾ ਮੌਕੇ ਤੇ ਜੀ?
ਬਾਈ ਤੁਸੀਂ ਕਰ ਦਿਓ ਡਿਸਕਾਊਂਟ, ਤੁਸੀਂ ਪਹਿਲੀ ਵਾਰ ਯਾਰ ਮੇਰੀ ਵੀਡੀਓ ਬਣਾਈ ਹੈ।
ਪਹਿਲੀ ਵਾਰ ਮੈਨੂੰ ਇਹਦੇ ਬਾਰੇ ਨਹੀਂ ਪਤਾ ਹੈ, ਤੁਸੀਂ ਕਰੋ।
ਹਾਂ, ਜੇ ਤੈਨੂੰ ਪਤਾ ਨਹੀਂ ਬਾ, ਆਪਾਂ 1,65,000 ਦਾ tractor ਦੇ ਦਿਆਂਗੇ।
ਹਾਂ ਜੀ।
ਜਿਹੜਾ ਆਪਣੀ ਵੀਡੀਓ ਵੇਖ ਕੇ ਆਊ ਉਹਦੇ ਲਈ ਸਪੈਸ਼ਲ 5000 ਮਾਣ, ਇੱਕ 65 ਚੋਂ।
ਲੈ ਵੀ, ਹਾਂਜੀ, ਲੈ ਵੀ 1.65 ਦੇ ਵਿੱਚੋਂ 5000।
ਹਾਂ,
ਲੈ ਵੀ ਆ ਜਾਓ ਬਈ, ਦੇਖ ਕੇ ਆ ਜਾਓ। ਇਹ ਆ ਗਿਆ ਜੀ ਆਈਸਰ।
ਐਸ਼ਰ 241 ਜੀ, ਮਾਡਲ 2010 ਹੈ, ਫਸਟ ਓਨਰ ਹੈ, ਫਰੰਟ ਟਾਇਰ MRF ਦੇ ਜਮਾ ਨਵੇਂ ਨੇ।
ਹਾਂਜੀ, ਹਾਂ, MRF ਦੇ ਨਵੇਂ ਆ ਜੀ।
ਹਾਂਜੀ, ਇੰਜਨ ਗੇਅਰ ਬਹੁਤ ਟੌਪ ਦਾ, ਪਿਛਲੇ ਟਾਇਰ ਇਹਨੂੰ JK company ਦੇ 45 ਪੈਸੇ ਆ।
ਠੀਕ ਆ। ਠੀਕ ਆ ਜੀ।
ਇਹ tractor ਆਪਾਂ tractor ਦੇ ਵਿੱਚ ਕੱਟਿਆ, FarmTrac 45 ਦੇ, ਠੀਕ ਹੈ, ਬਹੁਤ ਵਧੀਆ ਕੁਆਲਿਟੀ ਤੋਂ tractor ਕੱਟਿਆ ਵਾ।
ਠੀਕ ਆ। ਠੀਕ ਆ।
ਇੰਜਨ ਗੇਅਰ 'ਚ ਕੋਈ ਦਿੱਕਤ ਨਹੀਂ। ਬਾਹਲੇ ਬੰਦਿਆਂ ਨੂੰ ਆਏ ਜਿਵੇਂ ਹੁਣ ਆਪਾਂ ਵੀਡੀਓ 'ਚੋਂ ਧੋਤੇ ਸਮਾਰੇ ਆ, ਇਹ ਉਵੇਂ ਖੜਾ, ਇਹ ਬਸ ਉਵੇਂ ਹੀ ਖੜਾ ਜੀ।
ਹਾਂ, ਉਵੇਂ ਹੀ ਖੜਿਆ ਜੀ। ਠੀਕ ਹੈ। ਵੇਚਿਆ ਕਿਉਂ ਸੀ ਬਈ ਇਹ? ਕੋਈ ਕਿਤੇ ਕੋਈ ਨੁਕਸ ਨਕਸ ਤਾਂ ਨਹੀਂ ਕਿਤੇ ਕੋਈ?
ਬਸ ਉਹ ਆਏ ਆ ਵੀ ਨਹੀਂ ਨਹੀਂ ਨਹੀਂ, ਇਹ ਜਿਵੇਂ ਛੋਟਾ tractor ਸੀ, ਇਹ ਛੋਟਾ ਅਗਲੇ ਨੇ FarmTrac ਲੈ ਲਿਆ ਜੀ।
ਛੋਟਾ tractor. ਠੀਕ ਹੈ, ਵੱਡਾ ਲਿਆ tractor.
ਹਾਂ, ਵੱਡਾ ਲੈ ਲਿਆ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਇਹ ਕਿੰਨੇ ਰੁਪਏ ਦਾ ਬਣ ਜੂਗਾ ਜੀ?
ਇਹਦਾ 1,45,000 ਡਿਮਾਂਡ ਕਰਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਇਹ ਵੀ 1,45,000 ਰੁਪਏ ਡਿਮਾਂਡ ਆ ਗਈ। ਬਣੂ ਕਿੰਨੇ ਦਾ ਜੀ?
1,35,000 ਦਾ ਦੇ ਦਿਆਂਗੇ।
1,35,000 ਰੁਪਏ ਦਾ tractor ਆ ਬਾਈ, ਦੇਖ ਸਕਦੇ ਹੋ। ਆਈਏ ਕਿੱਥੇ ਦੁਬਾਰੇ ਫੇਰ ਦੱਸ ਦਈਏ ਜੀ।
VPO Deon, district Bathinda ਜੀ, ਬਠਿੰਡਾ ਮੁਕਤਸਰ ਰੋਡ ਤੇ ਆਪਣੀ ਦੁਕਾਨ ਆ, ਰੋਡ ਦੇ ਉੱਪਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਠਿੰਡੇ ਤੋਂ 10 ਕਿਲੋਮੀਟਰ ਹੈ, ਮੁਕਤਸਰ ਤੋਂ 32 ਕਿਲੋਮੀਟਰ ਹੈ।
ਠੀਕ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ।
ਹਾਂਜੀ,
ਓਕੇ ਬਤਾ, ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।